ਬਰਨਾਲਾ ਵਿੱਚ ਇੱਕ ਇਨਸਾਨੀਤ ਨੂੰ ਸ਼ਰਮਸਾਰ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ ਜਿੱਥੇ ਇੱਕ ਪੁੱਪੜ ਵੱਲੋਂ ਆਪਣੀ ਭਤੀਜੀ ਨਾਲ ਬਲਾਤਕਾਰ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇਹ ਘਟਨਾ ਬਰਨਾਲਾ ਦੇ ਪਿੰਡ ਕਾਰੇ ਵਿਖੇ ਵਾਪਰੀ ਹੈ। ਜਿੱਥੇ ਪੁੱਪੜ ਵੱਲੋਂ ਸੁਨਸਾਨ ਜਗ੍ਹਾ ਤੇ ਲਿਜਾ ਕੇ ਆਪਣੀ ਭਤੀਜੀ ਨੂੰ ਹਵਸ ਦਾ ਸ਼ਕਾਰ ਬਣਾਇਆ ਗਿਆ। ਸ पीडਿਤ ਬੱਚੀ ਨੂੰ ਬਰਨਾਲਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਪੁਲਿਸ ਨੇ ਇਸ ਘਟਨਾ ਸੰਬੰਧੀ ਦੋਸ਼ੀ ਵਿਅਕਤੀ ਵਿਰੁੱਧ ਪੋਕਸੋ ਐਕਟ ਤਹਿਤ ਪਰਚਾ ਦਰਜ ਕਰਕੇ ਉਸਨੂੰ ਗ੍ਰਿਫਤਾਰ ਕਰ ਲਿਆ ਹੈ। ਸਾਨੂੰ ਲਾਈ ਇਰਾਹੀ ਕੰਟਰੋਲ ਰੂਮ ਉਤਲਾ ਮਿਲੀ ਚੀਕੀ ਉਥੋਂ ਕਿਸੇ ਪਿੰਡ ਦੇ ਬੰਦੇ ਨੇ ਤਰਾਹ ਕੀਤੀ ਹੋਣੀ ਕਿ ਇੱਥੇ ਇੱਕ ਛੋਟੀ ਬੱਚੀ ਨਾਲ ਰੇਪ ਹੋਣਾ ਪਾਇਆ ਤਾਂ ਜਦੋਂ ਅਸੀਂ ਵੈਰੀਫਾਈ ਕੀਤਾ ਉਹ ਬੱਚੀ ਐਡਮਿਟ ਹੋ ਗਈ ਹਸਪੀਟਲ ਤੇ ਉਹ ਹੁਣ ਮੈਡਮ ਮੰਤਰੀਕਪੁਰ ਸਬ ਇੰਸਪੈਕਟਰ ਨੇ ਬਿਆਨ ਦਰਜ ਕੀਤਾ ਉਹ ਸਾਨੂੰ ਕਲੀਅਰ ਹੋਇਆ ਵੀ ਇਹ ਕੁੜੀ ਹੈ ਜਿਹੜੀ ਕੁੜੀ ਆ ਸਿਉ 12 ਸਾਲ ਤੋਂ ਸਲਦੇ ਸੀਗੀ ਉਮਰ ਉਹਦੀ ਉਹ ਆਪਦੇ ਥੋਫੜ ਕੋਲੇ ਕਹਿਰੇ ਪਿੰਡ ਦਾ ਤੇ ਛੁੱਟੀਆਂ ਆਈਆਂ ਹੋਈਆਂ ਛੁੱਟੀਆਂ ਚੜਾਈ ਹੋਈ ਸੀ ਉਹਦੇ ਫੁੱਫੜ ਨੇ ਜਦੋਂ ਉਹਨੂੰ ਲੈ ਕੇ ਜਾ ਰਿਹਾ ਸੀ گاਉ ਦਾ ਜਿਹੜਾ ਹੈਗਾ ਵੀ ਉਹਦੇ ਨਾਲ ਗਲਤ ਹਰਕਤ ਕੀਤੀ ਯਾਰ ਇਹ ਵੀ ਰੇਪ ਵੀ ਕੀਤਾ ਉਹਨੇ ਇੱਕ ਤਰੀਕੇ ਦਾ ਵੀ ਕੋਈ ਵੀ ਚੀਜ਼ ਇਨਸਰੈਕਸ਼ਨ ਜਿਹੜੀ ਹੁੰਦੀ ਹੈ ਉਹ ਕੀਤੀ ਹੈ ਫਿਰ ਉਸ ਤੋਂ ਬਾਅਦ ਉਹ ਪਥੇਰ ਤੇ ਉਹਨੂੰ ਇੱਕ ਖਾਲੀ ਜਿਹੀ ਸੁਨਸਾਨ ਡੂੰਗੀ ਜੀ ਜਗ੍ਹਾ ਤੇ ਲੈ ਗਿਆ ਜਿੱਥੇ ਉੱਥੇ ਇੱਕ ਜ਼ਿਮੀਦਾਰ ਹੈ ਕਾਲਾ ਸਿੰਘ ਜਿਹਨੂੰ ਉਹਦੇ ਬਾਰੇ ਪਤਾ ਲੱਗ ਗਿਆ ਸੀ ਤਾਂ ਜਿਹੜਾ ਹੈਗਾ ਉਹਨੇ ਮੌਕੇ ਤੇ ਕਲਾਕਤੀ ਜਿੱਥੇ ਬਿਆਨ ਦਰਜ ਕਰਕੇ ਮੁਕੱਦਮਾ ਨੰਬਰ 102 ਮਿਤੀ 4725 ਅੰਡਰ ਸੈਕਸ਼ਨ 65 2 ਬੀ ਐਨਐਸ ਤੇ 6 ਬੌਕਸੋ ਇਹਦੇ ਦਾਅਵਾ ਮਨਨਾ ਦਫਤਰ ਕਰਕੇ ਜੀ ਦੋਸ਼ੀ ਜਿਹੜੀ ਹੈਗੀ ਹੈ ਅਰੈਸਟ ਪੈ ਚੁੱਕੇ ਹੈ ਮੈਡੀਕਲ ਦੋਨਾਂ ਜਣਿਆਂ ਦਾ ਕਰਵਾ ਲੈ ਗਏ ਪਹਿਲਾਂ ਤੋਂ ਨਹੀਂ ਫਿਰਾਲ ਕੋਈ ਇਸ ਇਸ ਅ ਕੱਚੇ ਤੋਂ ਬਿਨਾ ਹੋਰ ਕੋਈ ਸਾਡੇ ਦਮ ਨੇ ਧਿਆਨ ਇਹ ਪ੍ਰਵਾਸੀ ਨੇ ਕਿ ਉਰੇ ਰਹਿੰਦੇ ਆ ਬਹੁਤ ਸਾਲ ਤੋਂ ਜਿਵੇਂ ਫਾਗਲੇ ਵੀ 1990 ਵਗੈਰਾ ਤੋਂ ਰਹ ਰਹੇ ਨੇ ਉਹ ਇਹਦਾ ਫੋਪੜੀ ਜੀ ਸੀਗਾ ਵੀ ਗੁਟਕੀ ਤੇ ਹਾਂਜੀ ਹਸਪੀਟਲ ਜਸ ਸਟੇਬਲ ਆ ਸਿਲ ਬਾਕੀ ਉਹ ਗਾਇ ਨੇ ਡਾਕਟਰ ਦੱਸ ਦਿੰਦੇ ਉਹ ਸਾਨੂੰ ਜਲਤਕ ਨਹੀਂ ਕਰ ਸਕਦੇ ਕੁਝ